ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਅੱਜ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਇਹਨਾਂ ਦੀ ਬਾਣੀ ਆਸਾ ਜੀ ਦੀ ਵਾਰ ਆਸਾ ਰਾਗ ਚੱਲ ਰਿਹਾ ਹੈ, ਜਿਸ ਵਿੱਚ ਭਾਈ ਪਾਤਸ਼ਾਹ ਜੀ ਦੇ 17 ਸ਼ਲੋਕ ਕੱਲ੍ਹ ਸੰਪੂਰਨ ਹੋਏ ਸੀ। ਅੱਗੇ 18ਵਾਂ ਸ਼ਲੋਕ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਆਰੰਭ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ, ਸਭ ਤੈ ਸੂਤਕ ਹੋਏ। ਗੋਹੇ ਅਤੈ ਲੱਕੜੀ ਅੰਦਰ ਕੀਆ ਹੋਏ। ਜੇਤੇ ਦਾਣੇ ਅੰਨ ਕੇ, ਜੀਆ ਬਾਝ ਨਾ ਕੋਏ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਇਹ 18ਵਾਂ ਸ਼ਲੋਕ ਸਤਿਗੁਰੂ ਜੀ ਆਰੰਭ ਕਰਦੇ ਹਨ। ਇਸ ਤਰ੍ਹਾਂ ਪਹਿਲੇ ਸ਼ਲੋਕਾਂ ਵਿੱਚ ਮਹਾਰਾਜ ਜੀ ਖੰਡਨ ਕਰਦੇ ਹੋਏ ਕਰਮ ਕਾਂਡਾਂ ਦਾ, ਤੇ ਮਹਾਰਾਜ ਜੀ ਫਿਰ ਜਵਾਬ ਦਿੰਦੇ ਹਨ, ਆਨਸਰ ਦਿੰਦੇ ਹਨ। ਇਸੇ ਤਰ੍ਹਾਂ ਹੀ ਇਹ 18ਵਾਂ ਸ਼ਲੋਕ ਵੀ ਮਹਾਰਾਜ ਜੀ ਆਰੰਭ ਕਰਦੇ ਹਨ। ਟੀਕਾਕਾਰਾਂ ਨੇ ਇਸੇ ਸ਼ਲੋਕ ਦੀ ਵੀ ਥਾਨਕਾ ਦਿੱਤੀ ਹੈ ਸਮਝਾਉਣ ਵਾਸਤੇ। ਉੱਥੇ ਜੀਵਾਂ ਨੂੰ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਮ ਆਪਾਂ ਘਰਾਂ ਦੇ ਵਿੱਚ ਸੂਤਕ ਨੂੰ ਆਮ ਦੁਨੀਆ, ਆਮ ਲੋਕ ਬਹੁਤ ਮੰਨਦੇ ਹਨ। ਇਹ ਪੁਰਾਤਨ ਸਮੇਂ ਤੋਂ ਹੀ ਚੱਲਦਾ ਆ ਰਿਹਾ ਹੈ। ਇਹ ਵਹਿਮ ਭਰਮ ਕਰਮ ਕਾਂਡ ਜਿਹੜੇ ਹਨ ਸਾਡੇ ਨਾਲ ਆ ਗਏ।
ਤੇ ਮਹਾਰਾਜ ਜੀ ਸਾਨੂੰ ਉਸ ਸਮੇਂ ਤੋਂ ਹੀ ਸੁਚੇਤ ਕਰਕੇ ਗਏ। ਤੇ ਕੁਝ ਲੇਖਕਕਾਰ, ਟੀਕਾਕਾਰ ਲਿਖਦੇ ਹਨ ਕਿ ਮਹਾਰਾਜ ਇਸ ਵੇਲੇ ਕਰਤਾਰਪੁਰ ਸਾਹਿਬ ਵਿਖੇ ਬਿਰਾਜਮਾਨ ਹੋਏ ਸਤਿਗੁਰੂ ਜੀ, ਉਸ ਸਮੇਂ ਦੀ ਗੱਲ ਹੈ ਕਿ ਇੱਕ ਕਰਤਾਰਪੁਰ ਦੇ ਵਿੱਚ ਪਰਿਵਾਰ ਨੇ ਪੰਡਤਾਂ ਦਾ, ਪੁਰੋਹਿਤਾਂ ਦਾ ਲੰਗਰ ਰੱਖਿਆ, ਜਿਹਦੇ ਵਿੱਚ ਅਨੇਕਾਂ ਹੀ ਬ੍ਰਾਹਮਣ ਸੱਦੇ ਗਏ। ਉਹ ਬ੍ਰਾਹਮਣਾਂ ਦੇ ਭੋਜਨ ਵਾਸਤੇ ਇੰਤਜ਼ਾਮ ਕੀਤਾ ਲੰਗਰ ਦਾ, ਲੰਗਰ ਤਿਆਰ ਕੀਤੇ ਗਏ, ਜਿਹਦੇ ਵਿੱਚ ਬ੍ਰਾਹਮਣ ਲੋਕ, ਖੱਤਰੀ ਲੋਕ ਪਹੁੰਚੇ। ਕੀ ਹੋਇਆ? ਪੰਗਤ ਬਿਠਾਈ ਗਈ ਤੇ ਪੰਗਤ ਬੈਠਿਆਂ ਹੀ ਜਿਹੜਾ ਘਰ ਵਾਲਾ ਸਿੱਖ ਸੀ ਪ੍ਰੇਮੀ, ਉਹਦੇ ਘਰ ਸੁਪੁੱਤਰ ਦੀ ਦਾਤ ਮਹਾਰਾਜ ਨੇ ਬੱਚੇ ਦੀ ਦਾਤ ਬਖਸ਼ੀ। ਇਸ ਵੇਲੇ ਦਾਈ ਨੇ ਆਣ ਕੇ ਸੁਨੇਹਾ ਦਿੱਤਾ ਉਸ ਆਦਮੀ ਨੂੰ, ਉਹ ਜਗਿਆਸੂ ਨੂੰ ਕਿਹਾ ਕਿ ਭਾਈ ਤੇਰੇ ਘਰ ਸੁਪੁੱਤਰ ਦੀ ਦਾਤ ਹੋਈ ਹੈ, ਸੁਪੁੱਤਰ ਪੈਦਾ ਹੋਇਆ। ਤੇ ਇੰਨੀ ਗੱਲ ਕੰਨਾਂ 'ਚ ਪੈਣ ਦੇ ਨਾਲ ਪੰਗਤਾਂ ਬੈਠ ਚੁੱਕੀਆਂ ਸੀ, ਥਾਲੀਆਂ ਵਰਤ ਚੁੱਕੀਆਂ, ਲੰਗਰ ਪਰੋਸਣ ਦੀ ਤਿਆਰੀ ਹੋ ਰਹੀ ਹੈ। ਤੇ ਜਿਸ ਵੇਲੇ ਬ੍ਰਾਹਮਣਾਂ ਦੇ ਕੰਨਾਂ ਦੇ ਵਿੱਚ ਆਵਾਜ਼ ਸੁਣੀ ਤੇ ਜਿੰਨੀ ਪੰਗਤ ਸੀ 200 ਬੰਦੇ ਦੀ, ਸਾਰੀ ਉੱਠ ਕੇ ਖੜੀ ਹੋ ਗਈ। ਤੇ ਉੱਥੇ ਹੀ ਰੌਲਾ ਪੈ ਗਿਆ ਕਿ ਇਹਦੇ ਘਰ ਸੂਤਕ ਆ ਚੁੱਕਾ ਹੈ, ਬੱਚਾ ਪੈਦਾ ਹੋ ਚੁੱਕਾ ਹੈ, ਇਸ ਕਰਕੇ ਅਸੀਂ ਭੋਜਨ ਨਹੀਂ ਛਕਾਂਗੇ। ਉਹ ਬ੍ਰਾਹਮਣ ਲੋਕ ਉੱਠ ਕੇ ਤੁਰਨ ਲੱਗ ਪਏ, ਉੱਥੇ ਹੀ ਲੰਗਰ ਛੱਡਤਾ। ਇਹ ਲੰਗਰ ਦਾ ਤਿਆਗ ਕਰਕੇ ਤੇ ਰੌਲਾ ਪਾਉਣ ਲੱਗੇ ਕਿ ਅਸੀਂ ਪਿੱਟੇ ਗਏ, ਸਾਡਾ ਜਨਮ ਭ੍ਰਿਸ਼ਟ ਹੋ ਗਿਆ, ਸੂਤਕ ਵਾਲੇ ਘਰ ਅਸੀਂ ਆ ਗਏ। ਤੇ ਦੇਖੋ ਉਹ ਜਗ੍ਹਾ ਖਾਲੀ ਹੋ ਗਈ ਜਿੱਥੇ ਲੰਗਰ ਦੀ ਪੰਗਤ ਬਿਠਾਈ ਸੀ, ਥਾਲੀਆਂ ਰੱਖੀਆਂ ਰਖਾਈਆਂ ਰਹਿ ਗਈਆਂ, ਲੰਗਰ ਪੱਕਿਆ ਪਕਾਇਆ ਰਹਿ ਗਿਆ। ਉਹ ਸਿੰਘ ਸੀ ਜਿਹੜਾ ਸਿੱਖ ਦੁਬਿਧਾ ਦੇ ਵਿੱਚ ਫਸ ਗਿਆ, ਪਰੇਸ਼ਾਨ ਹੋਇਆ ਬਹੁਤ ਕਿ ਇੰਨਾ ਅੰਨ ਪਕਾਇਆ ਹੋਇਆ ਕਿਹਦੇ ਕੰਮ ਆਏਗਾ, ਕਿਸ ਕੰਮ ਆਏਗਾ ਲੰਗਰ। ਇੰਨੀਆਂ ਵਸਤੂਆਂ ਤਿਆਰ ਕੀਤੀਆਂ, ਭੋਜਨ ਤਿਆਰ ਕੀਤੇ, ਪਕਵਾਨ ਬਣਾਏ, ਵਿਅਰਥ ਜਾਣਗੇ। ਉਹ ਦੁਬਿਧਾ ਵਿੱਚ ਫਸ ਗਿਆ ਤੇ ਫਿਕਰ ਕਰ ਰਿਹਾ ਸੀ। ਓਨੇ ਚਿਰ ਗੁਰੂ ਨਾਨਕ ਮਹਾਰਾਜ ਜੀ ਦੇ ਦਰ ਘਰ ਦਾ ਸਿੱਖ ਉੱਥੇ ਪਹੁੰਚਿਆ ਤੇ ਉਹਨੂੰ ਦੁਬਿਧਾ ਚੋਂ ਕੱਢਣ ਵਾਸਤੇ ਉਹਨੇ ਸਲਾਹ ਦਿੱਤੀ ਸਿੱਖ ਨੇ, ਕਹਿੰਦੇ ਭਾਈ ਕੋਈ ਗੱਲ ਨਹੀਂ, ਫਿਕਰ ਨਾ ਕਰ, ਜੇ ਬ੍ਰਾਹਮਣ ਉੱਠ ਕੇ ਤੁਰ ਗਿਆ ਗੁਰੂ ਨਾਨਕ ਮਹਾਰਾਜ ਜੀ ਦਾ ਘਰ ਕੋਈ ਜਵਾਬ ਨਹੀਂ ਦਿੰਦਾ। ਕਹਿੰਦੇ ਮਹਾਰਾਜ ਜੀ ਧਰਮਸ਼ਾਲਾ 'ਚ ਉਪਦੇਸ਼ ਦਿੰਦੇ ਹਨ, ਉੱਥੇ ਬਹੁਤ ਸੰਗਤਾਂ ਹੁੰਦੀਆਂ ਨੇ ਜਿਨ੍ਹਾਂ ਵਾਸਤੇ ਲੰਗਰ ਤਿਆਰ ਹੁੰਦੇ ਆ। ਆਪਾਂ ਐਂ ਕਰਦੇ ਹਾਂ, ਮਹਾਰਾਜ ਨੂੰ ਜਾ ਕੇ ਬੇਨਤੀ ਕਰਦੇ ਹਾਂ ਸਤਿਗੁਰਾਂ ਨੂੰ, ਉਹ ਜਿੰਨਾ ਤੇਰਾ ਪੱਕਿਆ ਲੰਗਰ ਇਹ ਸੰਗਤਾਂ ਵਿੱਚ ਆਪਾਂ ਵਰਤਾ ਦੇਵਾਂਗੇ, ਸਿੰਘਾਂ ਸੰਗਤਾਂ ਵਿੱਚ ਵਰਤ ਜਾਵੇਗਾ। ਇਸੇ ਤਰ੍ਹਾਂ ਹੀ ਹੋਇਆ, ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਵਿੱਚ ਗਏ, ਪਾਤਸ਼ਾਹ ਜੀ ਨੂੰ ਬੇਨਤੀ ਕੀਤੀ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਕੋਈ ਗੱਲ ਨਹੀਂ ਭਾਈ, ਤੁਸੀਂ ਐਂ ਕਰੋ ਜਾ ਕੇ ਲੰਗਰ ਉੱਥੇ ਛਕ ਆਓ। ਜਿੰਨੀਆਂ ਸੰਗਤਾਂ ਸੀ, ਸਿੰਘ ਸੀ, ਦੂਰ ਦੁਰਾਡੇ ਤੋਂ ਸੰਗਤਾਂ ਆਈਆਂ, ਸਾਰਿਆਂ ਨੂੰ ਉਹਨਾਂ ਦੇ ਉਹਦੇ ਘਰ ਜਾ ਕੇ ਗ੍ਰਹਿ ਵਿਖੇ ਲੰਗਰ ਛਕਾਏ। ਤੇ ਉਹ ਸਿੱਖ ਬੜਾ ਖੁਸ਼ ਹੋਇਆ। ਲੰਗਰ ਤਾਂ ਛਕ ਲਏ ਸੰਗਤਾਂ ਨੇ, ਸਿੰਘਾਂ ਨੇ। ਤੇ ਜਿਸ ਵੇਲੇ ਵਾਪਸ ਪਰਤੇ, ਗੁਰੂ ਨਾਨਕ ਮਹਾਰਾਜ ਜੀ ਦੇ ਕੋਲ ਪਹੁੰਚੇ, ਥੋੜ੍ਹੇ ਦੇਰ ਬਾਅਦ ਹੀ ਬ੍ਰਾਹਮਣਾਂ ਨੂੰ ਪਤਾ ਲੱਗ ਗਿਆ, ਇਹ ਲੋਕਾਂ ਤੋਂ ਰਿਹਾ ਨਹੀਂ ਗਿਆ, ਇਹਨਾਂ ਨੇ ਰੌਲਾ ਪਾਤਾ। ਕਹਿੰਦੇ ਮਹਾਰਾਜ ਨੂੰ ਜਾ ਕੇ ਪੁੱਛੀਏ। ਗੁਰੂ ਨਾਨਕ ਮਹਾਰਾਜ ਜੀ ਅੱਗੇ ਸਵਾਲ ਕਰਨ ਆ ਗਏ ਕੀ ਕਹਿੰਦੇ ਵੀ ਅਸੀਂ ਤਾਂ ਲੰਗਰ ਛਕਿਆ ਨਹੀਂ ਕਿ ਵੀ ਅਸੀਂ ਭਿੱਟੇ ਜਾਵਾਂਗੇ, ਪਰ ਮਹਾਰਾਜ ਜੀ ਨੇ ਤਾਂ ਬਹੁਤ ਗਲਤ ਕੰਮ ਕੀਤਾ, ਜਿਨ੍ਹਾਂ ਨੇ ਸੰਗਤਾਂ ਨੂੰ ਲੰਗਰ ਛਕਾਤਾ, ਘਰ ਲਿਆ ਕੇ ਸਿੱਖਾਂ ਨੂੰ ਭਿੱਟਤਾ ਇਹਨਾਂ ਨੇ। ਬੜਾ ਰੌਲਾ ਪਿਆ ਉੱਥੇ, ਬੜੀ ਭਾਰੀ ਭਾਰੀ ਭੀੜ ਹੋ ਗਈ। ਜਦੋਂ ਜਿਵੇਂ ਰੌਲਾ ਪੈਂਦਾ, ਬ੍ਰਾਹਮਣ ਲੋਕ, ਖੱਤਰੀ ਲੋਕ ਇਕੱਠੇ ਹੋਈ ਜਾਂਦੇ ਹਨ। ਤੇ ਸਾਰਿਆਂ ਨੇ ਸਲਾਹ ਕੀਤੀ ਕਿ ਮਹਾਰਾਜ ਗੁਰੂ ਨਾਨਕ ਮਹਾਰਾਜ ਨੂੰ ਜਾ ਕੇ ਲਾਂਭਾ ਦਈਏ, ਜਾ ਕੇ ਪੁੱਛੀਏ ਮਹਾਰਾਜ ਨੂੰ। ਇਹ ਮਹਾਰਾਜ ਤਾਂ ਅੱਗੇ ਚਾਹੁੰਦੇ ਸੀ ਕਿ ਆਉਣ, ਸਤਿਗੁਰੂ ਜੀ ਤਾਂ ਅੱਗੇ ਚਾਹੁੰਦੇ ਸੀ ਕਿ ਇਹ ਬ੍ਰਾਹਮਣ ਲੋਕ ਸਾਡੇ ਸਾਹਮਣੇ ਆਉਣ, ਅਸੀਂ ਇਹਨਾਂ ਨੂੰ ਦੱਸੀਏ ਕਿ ਸੂਤਕ ਕੀ ਹੁੰਦਾ। ਮਰਨੇ ਤੇ ਤੇ ਜੰਮਣੇ ਤੇ ਲੋਕ ਸੂਤਕ ਕਰਦੇ ਹਨ। ਇਹ ਮਰ ਜਾਵੇ ਤਾਂ ਵੀ ਸਵਾ ਮਹੀਨਾ ਲੋਕ ਡਰਦੇ ਉਹਦੇ ਘਰ ਨਹੀਂ ਵੜਦੇ। ਜਿਹੜੇ ਐਸੇ ਲੋਕ ਹੁੰਦੇ ਹਨ ਬ੍ਰਾਹਮਣ ਲੋਕ, ਉਸ ਘਰ ਦਾ ਪ੍ਰਸ਼ਾਦਾ ਨਹੀਂ ਛਕਦੇ। ਇਹ ਮਹਾਰਾਜ ਜੀ ਦੇ ਕੋਲ ਜਦੋਂ ਪਹੁੰਚੀ ਇਹ ਭੀੜ, ਇਹ ਸਭਾ ਪਹੁੰਚੀ, ਇਹ ਭੀੜ ਪਹੁੰਚੀ, ਮਹਾਰਾਜ ਨੂੰ ਬ੍ਰਾਹਮਣ ਲੋਕ ਸਵਾਲ ਕਰਨ ਲੱਗੇ। ਮਹਾਰਾਜ ਜੀ ਕਹਿੰਦੇ ਭਾਈ ਬੈਠੋ, ਤੁਸੀਂ ਲੰਗਰ ਪਾਣੀ ਛਕੋ, ਜਲ ਪਾਨ ਕਰੋ, ਫਿਰ ਬਚਨ ਕਰਦੇ ਆ। ਮਹਾਰਾਜ ਦਾ ਸੁਭਾਅ ਸੀ ਪਹਿਲੋਂ ਪ੍ਰਸ਼ਾਦਾ, ਜਿਹੜਾ ਦੂਰ ਦੂਰ ਤੋਂ ਕੋਈ ਵੀ ਹੁੰਦਾ ਸੀ ਉਹਦੀ ਆਓ ਭਗਤ ਕੀਤੀ ਜਾਂਦੀ ਸੀ। ਇਹ ਸੰਗਤ ਜੀ ਇਸੇ ਤਰ੍ਹਾਂ ਮਹਾਰਾਜ ਤੋਂ ਜਦੋਂ ਪੁੱਛਿਆ, ਬ੍ਰਾਹਮਣ ਲੋਕ ਸਵਾਲ ਕਰਦੇ ਹਨ, ਇਹ ਮਹਾਰਾਜ ਜੀ ਕਹਿੰਦੇ ਭਾਈ ਇਹ ਸੂਤਕ ਤਾਂ ਹਰ ਚੀਜ਼ ਦੇ ਵਿੱਚ ਹੀ ਹੈ। ਪਾਤਸ਼ਾਹ ਜੀ ਨੇ ਉਸ ਵੇਲੇ ਇਹ ਸ਼ਬਦ ਦੇ ਸ਼ਲੋਕ ਉਚਾਰਨ ਕੀਤੇ। ਇੱਥੇ ਬ੍ਰਾਹਮਣ ਲੋਕਾਂ ਨੂੰ, ਖੱਤਰੀ ਲੋਕਾਂ ਨੂੰ ਸਮਝਾਇਆ। ਉੱਥੇ ਵੱਡੀ ਭੀੜ ਦੇ ਵਿੱਚ ਮਹਾਰਾਜ ਜੀ ਨੇ ਪ੍ਰਚਾਰ ਕੀਤਾ। ਉਹਨਾਂ ਦਾ ਪ੍ਰਚਾਰ ਦਾ ਇਹ ਤਰੀਕਾ ਸੀ ਮਹਾਰਾਜ ਦਾ, ਜਿੱਥੇ ਵੀ ਕਰਨਾ ਉੱਥੇ ਭੀੜ ਹੁੰਦੀ ਸੀ ਤੇ ਭੀੜ ਦੇ ਵਿੱਚ ਸਾਰੀ ਸੰਗਤ ਨੂੰ, ਸਾਰੇ ਲੋਕਾਂ ਨੂੰ ਮਹਾਰਾਜ ਜੀ ਇਹ ਕਰਮ ਕਾਂਡਾਂ ਬਾਰੇ ਦੱਸਦੇ ਸੀ। ਪ੍ਰਚਾਰ ਐਸਾ ਸੀ ਸਤਿਗੁਰਾਂ ਦਾ, ਤੇ ਉਹ ਪ੍ਰਚਾਰ ਦਾ ਅਸਰ ਵੀ ਹੁੰਦਾ ਸੀ। ਇਹ ਮਹਾਰਾਜ ਜੀ ਫਿਰ ਇਹ ਬਚਨ ਕਰਦੇ ਹਨ, ਜੇ ਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ। ਮਹਾਰਾਜ ਜੀ ਕਹਿੰਦੇ, ਬ੍ਰਾਹਮਣ ਲੋਕੋ ਭਾਈ, ਜੇ ਤੁਸੀਂ ਸੂਤਕ ਨੂੰ ਮੰਨਦੇ ਹੋ ਤਾਂ ਸਭ ਜਗ੍ਹਾ ਤੇ ਸੂਤਕ ਹੈ, ਫਿਰ ਤੇ ਇਹਦੇ ਤੋਂ ਬਚ ਹੀ ਨਹੀਂ ਸਕਦੇ ਅਸੀਂ। ਤੁਸੀਂ ਤਾਂ ਇਹੀ ਮੰਨਦੇ ਹੋ ਕਿ ਕੋਈ ਜੰਮ ਪਿਆ ਜੀਵ ਉਹਦਾ ਸੂਤਕ ਹੈ, ਉਹਦੇ ਘਰ ਇਹ ਬ੍ਰਾਹਮਣ ਲੋਕ ਸਵਾ ਮਹੀਨਾ ਜਾਂਦੇ ਹੀ ਨਹੀਂ ਸੀ। ਜਿੰਨਾ ਚਿਰ ਸਵਾ ਮਹੀਨਾ ਹੁੰਦਾ ਸੀ ਓਨਾ ਚਿਰ ਉਹਦੇ ਘਰ ਨਹੀਂ ਸੀ ਵੜਦੇ, ਉਹਦੇ ਨੇੜੇ ਤੋਂ ਲੰਘਦੇ ਨਹੀਂ ਸੀ, ਉਹਦੇ ਘਰ ਦਾ ਜਲ ਪਾਨ ਪ੍ਰਸ਼ਾਦਾ ਨਹੀਂ ਸੀ ਛਕਦੇ। ਜੇ ਕਿਸੇ ਘਰ ਕੋਈ ਡੈਥ ਹੋ ਗਈ, ਕੋਈ ਮਰ ਗਿਆ, ਉਹਦੇ ਘਰ ਜਾ ਕੇ ਪ੍ਰਸ਼ਾਦਾ ਨਹੀਂ ਸੀ ਛਕਦੇ, ਉਹਦੇ ਕੋਲ ਨਹੀਂ ਸੀ ਜਾਂਦੇ। ਕਹਿੰਦੇ ਇਹਦੇ ਘਰ ਵੀ ਉਸੇ ਤਰ੍ਹਾਂ ਹੀ ਹੈ। ਤੇ ਸੰਗਤ ਜੀ, ਉਹ ਹੁਣ ਵੀ ਐਸੇ ਲੋਕ ਹਨ ਜਿਹੜੇ ਇਸੇ ਤਰ੍ਹਾਂ ਕਰਦੇ ਹਨ ਵਹਿਮ ਭਰਮ। ਚਾਰ ਚਾਰ ਵਾਰੀ ਨਹਾਉਂਦੇ ਆ ਆਣ ਕੇ। ਕਿਸੇ ਘਰ ਕੋਈ ਮਿਰਤੀ ਹੋ ਜੇ ਨਾ, ਤੇ ਨਹਾਉਣਾ ਨਹੀਂ ਛੱਡਦੇ, ਉੱਥੇ ਸੀਵਿਆਂ ਚੋਂ ਆਣ ਕੇ ਹੀ ਨਹਾਈ ਜਾਂਦੇ ਹਨ। ਉੱਥੇ ਹੁੰਦਾ ਕੁਝ ਨਹੀਂ ਹੈ। ਸਾਡੇ ਕਿੰਨੇ ਕਿੰਨੇ ਗੇੜੇ ਲੱਗ ਜਾਂਦੇ ਨੇ ਕਈ ਵਾਰੀ, ਚਾਰ ਚਾਰ ਹੀ ਦਿਨ ਵਾਰੀ ਸੀ ਫਿਰ ਨਹਾਈ ਵੀ ਜਾਈਏ ਸਾਰਾ ਦਿਨ। ਚਾਰ ਚਾਰ ਗੇੜੇ ਵੀ ਸਾਡੇ ਲੱਗਦੇ ਹਨ ਕਈ ਵਾਰੀ, ਚਾਰ ਚਾਰ ਡੈਥਾਂ ਹੋ ਜਾਂਦੀਆਂ। ਕਰੋਨਾ ਕਾਲ ਦੇ ਵਿੱਚ ਸਾਡੇ ਗੇੜੇ ਲੱਗੇ, ਜਦੋਂ ਕੋਈ ਜਾਂਦਾ ਹੀ ਨਹੀਂ ਸੀ, ਮੂੰਹ ਬੰਨ੍ਹ ਬੰਨ੍ਹ ਕੇ ਲੋਕ ਜਾਂਦੇ ਸੀ। ਤੇ ਕੀ ਉੱਥੇ ਕੁਝ ਵੀ ਨਹੀਂ ਹੈ। ਮਹਾਰਾਜ ਜੀ ਦੇ ਨੰਗ ਸੰਗ ਉਹਦਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਜੇ ਕਾਲ ਆਇਆ ਤਾਂ ਕੋਈ ਰੋਕ ਨਹੀਂ ਸਕਦਾ, ਜੇ ਸਾਹ ਬਾਕੀ ਹਨ ਕੋਈ ਕਾਲ ਧੱਕੇ ਨਾਲ ਮੌਤ ਨਹੀਂ ਆ ਸਕਦੀ। ਇਹ ਸਮੇਂ ਤੇ ਜਿਹੜਾ ਲਿਖਿਆ ਟਾਈਮ ਹੈ, ਸਮਾਂ ਲਿਸਟ ਹੈ, ਉਹਦੇ ਮੁਤਾਬਕ ਹੀ ਆਉਣੀ ਹੈ। ਦੁੱਖ ਵੀ ਉਹਦੇ ਮੁਤਾਬਕ ਹੀ ਹੁੰਦਾ, ਸੁੱਖ ਵੀ ਉਹਦੇ ਮੁਤਾਬਕ ਹੀ ਮਿਲਦਾ। ਇਹ ਸਾਡਾ ਦੁੱਖ ਸੁੱਖ ਨਹੀਂ ਹੈ। ਅਸੀਂ ਸੁੱਖ ਨੂੰ ਆਪਣੀ ਝੋਲੀ 'ਚ ਪਾਉਂਦੇ ਹਾਂ, ਦੁੱਖ ਗੁਰੂ ਦੀ ਝੋਲੀ 'ਚ ਪਾ ਦਿੰਦੇ ਹਾਂ ਫਟਾਫਟ। ਕਿ ਦੁੱਖ ਤੇ ਪਰਮੇਸ਼ਰ ਨੇ ਲਾਇਆ, ਉਹਦਾ ਦਿੱਤਾ ਦੁੱਖ ਹੈ, ਲਾਂਭਾ ਦੇਣਾ ਅਸੀਂ। ਤੇ ਸੁੱਖ ਆਪਣੀ ਝੋਲੀ 'ਚ ਪਾਉਂਦੇ, ਕਿ ਅਸੀਂ ਬੜੀ ਮਿਹਨਤ ਕੀਤੀ, ਸਾਡਾ ਸੁੱਖ ਹੈ, ਮਹਾਰਾਜ ਥੋੜ੍ਹਾ ਦਿੱਤਾ।
ਉਹ ਤੇ ਹਉਮੈ ਦੇ ਵਿੱਚ ਉਹਨੂੰ ਭੁੱਲ ਜਾਂਦੇ ਹਾਂ, ਹੰਕਾਰ ਵਿੱਚ ਭੁੱਲ ਜਾਂਦੇ ਹਾਂ। ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇਖੋ ਬ੍ਰਾਹਮਣਾਂ ਨੂੰ ਕਹਿੰਦੇ ਨੇ, ਭਾਈ ਸੂਤਕ ਤਾਂ ਹਰ ਚੀਜ਼ 'ਚ ਹੈ। ਜੇਕਰ ਸੂਤਕ ਤੁਸੀਂ ਮੰਨਦੇ ਹੋ ਕਿ ਜੰਮਣ ਮਰਨ ਤੇ ਸੂਤਕ ਹੈ, ਤੇ ਫਿਰ ਤਾਂ ਹਰ ਚੀਜ਼ ਵਿੱਚ ਸੂਤਕ ਹੈ। ਮਹਾਰਾਜ ਜੀ ਦੇਖੋ ਸਵਾਲ ਕਰਦੇ ਹਨ ਬ੍ਰਾਹਮਣਾਂ ਉਹ ਲੋਕਾਂ ਅੱਗੇ, ਭੀੜ ਦੇ ਵਿੱਚ ਮਹਾਰਾਜ ਜੀ ਸਵਾਲ ਕਰਦੇ ਹਨ। ਜੇ ਮਹਾਰਾਜ ਜੀ ਬਚਨ ਕਰਦੇ ਹਨ, ਬ੍ਰਾਹਮਣ ਲੋਕੋ ਜੇ ਸੂਤਕ ਹੈ ਤੇ ਫਿਰ ਦੱਸਣਾ ਕਰੋ। ਜੇਕਰ ਸੂਤਕ ਮੰਨਿਐ ਸਭ ਤੈ ਸੂਤਕ ਹੋਏ। ਮਹਾਰਾਜ ਜੀ ਕਿ ਜੇ ਮੰਨਿਆ ਜਾਂਦਾ ਸੂਤਕ ਹੈ ਤੇ ਹਰ ਥਾਂ ਤੇ ਸੂਤਕ ਹੀ ਹੈ। ਗੋਹੇ ਅਤੈ ਲੱਕੜੀ ਅੰਦਰ ਕੀੜਾ ਹੋਏ। ਮਹਾਰਾਜ ਜੀ ਕਹਿੰਦੇ ਜਿਹੜੇ ਤੁਸੀਂ ਗੋਹੇ ਥੱਪ ਕੇ ਲੱਕੜੀਆਂ ਇਕੱਠੀਆਂ ਕਰਕੇ ਭੋਜਨ ਰੋਜ਼ ਪਕਾਉਂਦੇ ਹੋ, ਹਵਨ ਕਰਦੇ, ਉਹਦੇ ਵਿੱਚ ਵੀ ਤਾਂ ਕੀੜੇ ਮਕੌੜੇ ਹਨ। ਲੱਕੜੀ ਵਿੱਚ ਕੀੜਾ ਹੁੰਦਾ ਜਿਹੜਾ ਲੱਕੜੀ ਨੂੰ ਮਿੱਟੀ ਬਣਾ ਦਿੰਦਾ। ਉਹੀ ਲੱਕੜੀ ਅਸੀਂ ਸਾੜਦੇ ਹਾਂ ਘਰਾਂ ਦੇ ਵਿੱਚ। ਹੁਣ ਤਾਂ ਗੈਸ ਆ, ਪਹਿਲੋਂ ਤਾਂ ਲੱਕੜੀ ਤੇ ਪ੍ਰਸ਼ਾਦਾ ਪਕਾਉਂਦੇ ਸੀ ਨਾ, ਉਸ ਮੁਤਾਬਕ ਮਹਾਰਾਜ ਜੀ ਉਦਾਹਰਨ ਲੈਂਦੇ ਹਨ। ਗੋਹੇ ਬਾਲਦੇ ਸੀ ਆਪਾਂ ਥੱਪ ਥੱਪ ਕੇ, ਬੀਬੀਆਂ ਭੈਣਾਂ ਪਿੰਡਾਂ 'ਚ ਅਜੇ ਵੀ ਥੱਪਦੀਆਂ ਨੇ, ਉਹਦੇ ਵਿੱਚ ਮਿੱਟੀ ਦਾ ਕੀੜਾ ਲੱਗ ਜਾਂਦਾ ਗੋਹੇ ਦੇ ਵਿੱਚ। ਹੁਣ ਫਿਰ ਉਲਟਾ ਕਰਦੀਆਂ ਹਨ, ਸੁਕਾਉਂਦੀਆਂ ਹਨ ਉਹਨਾਂ ਦਾ ਬਚਾਅ ਵਾਸਤੇ, ਫਿਰ ਵੀ ਅੰਦਰ ਕੀੜੇ ਬਹੁਤ ਰਹਿ ਜਾਂਦੇ ਨੇ, ਗੋਹਿਆਂ ਦੇ ਵਿੱਚ ਕੀੜਾ ਬਣ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਗੋਹਾ ਵੀ ਅਸੀਂ ਲਿਆ ਕੇ ਘਰ ਚੁੱਲ੍ਹੇ ਦੇ ਵਿੱਚ ਬਾਲਦੇ ਹਾਂ। ਮਹਾਰਾਜ ਜੀ ਕਹਿੰਦੇ ਬ੍ਰਾਹਮਣੋ ਤੁਸੀਂ ਘਰਾਂ ਦੇ ਵਿੱਚ ਲੱਕੜੀਆਂ ਨਾਲ ਅੱਗ ਬਾਲਦੇ ਹੋ, ਗੋਹੇ ਨਾਲ ਅੱਗ ਬਾਲਦੇ ਹੋ, ਫਿਰ ਤੁਹਾਡੇ ਘਰ 'ਚ ਤਾਂ ਸੂਤਕ ਹੀ ਸੂਤਕ ਹੈ। ਮਹਾਰਾਜ ਜੀ ਕਹਿੰਦੇ ਫਿਰ ਤੁਸੀਂ ਕਿਵੇਂ ਬਚ ਗਏ ਸੂਤਕ ਤੋਂ? ਮਹਾਰਾਜ ਜੀ ਕਹਿੰਦੇ ਗੋਹੇ ਅਤੇ ਲੱਕੜੀ ਅੰਦਰ ਕੀੜਾ। ਮਹਾਰਾਜ ਜੀ ਕਹਿੰਦੇ ਇਹਨਾਂ ਦੋਵਾਂ ਚੀਜ਼ਾਂ 'ਚ ਕੀੜਾ ਹੈ, ਫਿਰ ਤਾਂ ਸਾਡੇ ਅੰਦਰ ਸਦਾ ਹੀ ਸੂਤਕ ਹੈ। ਜੇਤੇ ਦਾਣੇ ਅੰਨ ਕੇ ਜੀਆ ਬਾਝ ਨਾ ਕੋਏ। ਮਹਾਰਾਜ ਜੀ ਕਹਿੰਦੇ ਜਿੰਨਾ ਅਸੀਂ ਅੰਨ ਖਾਂਦੇ ਹਾਂ, ਦਾਣੇ ਵਾਲੀਆਂ ਵਸਤੂਆਂ ਖਾਂਦੇ ਹਾਂ, ਭੋਜਨ ਪਕਾ ਕੇ, ਸਾਰਿਆਂ ਵਿੱਚ ਹੀ ਕੀੜੇ ਹੁੰਦੇ ਹਨ, ਸੂਖਮ ਜੀਵ ਸਥੂਲ ਜੀਵ। ਦੇਖ ਲਓ ਚੌਲਾਂ ਦੇ ਵਿੱਚ ਸੁਸਰੀ ਹੁੰਦੀ ਹੈ, ਅੰਦਰ ਸੁੰਡੀਆਂ ਹੁੰਦੀਆਂ ਹਨ। ਜਿਹੜੇ ਛੋਲਿਆਂ ਦੇ ਦਾਣੇ ਹੁੰਦੇ ਨੇ ਉਹਦੇ ਅੰਦਰ ਸੁੰਡੀ ਬਣ ਜਾਂਦੀ ਹੈ, ਉਹਨੂੰ ਉਬਾਲਦੇ ਆ ਨਾ ਫਿਰ ਬਾਹਰ ਆਉਂਦੀ ਹੈ। ਦਾਣਾ ਭੰਨ ਕੇ ਦੇਖੋ ਵਿੱਚੋਂ ਸੁੰਡੀ ਜਾਂ ਸੁਸਰੀ ਨਿਕਲੇਗੀ, ਜਿਹੜੇ ਬਹੁਤੇ ਪੁਰਾਣੇ ਹੋ ਜਾਂਦੇ ਹਨ ਛੋਲੇ। ਇਸੇ ਤਰ੍ਹਾਂ ਦਾਲਾਂ ਦੇ ਵਿੱਚ ਸੁੰਡੀ ਪੈ ਜਾਂਦੀ ਹੈ। ਹਰ ਵਸਤੂ ਦੇ ਵਿੱਚ, ਹਰ ਪਦਾਰਥ ਵਿੱਚ ਜੀਵ ਹੁੰਦੇ ਹਨ। ਕਈਆਂ ਪਦਾਰਥਾਂ ਵਿੱਚ ਸੂਖਮ ਜੀਵ ਹਨ ਜਿਹੜੇ ਸਾਨੂੰ ਨਜ਼ਰ ਵੀ ਨਹੀਂ ਆਉਂਦੇ, ਉਹ ਨਾਲ ਹੀ ਮਾਰ ਕੇ ਖਾਂਦੇ ਹਾਂ ਅਸੀਂ। ਫਿਰ ਤੇ ਮਹਾਰਾਜ ਜੀ ਕਹਿੰਦੇ ਹਰ ਪਾਸੇ ਸੂਤਕ ਹੀ ਸੂਤਕ ਹੈ, ਹਰ ਸਮੇਂ ਅਸੀਂ ਸੂਤਕ ਤੋਂ ਫਿਰ ਬਚ ਹੀ ਨਹੀਂ ਸਕਦੇ। ਜੇਤੇ ਦਾਣੇ ਅੰਨ ਕੇ ਜੀਆ ਬਾਝ ਨਾ ਕੋਏ। ਕਣਕ ਵਿੱਚ ਵੀ ਸੂਖਮ ਜੀਵ ਸਥੂਲ ਜੀਵ ਹੁੰਦੇ ਹਨ, ਸੁੰਡੀ ਲੱਗ ਜਾਂਦੀ ਹੈ ਕਣਕ ਨੂੰ ਵੀ ਆਟਾ ਬਣਾ ਦਿੰਦੀ ਹੈ ਸੁਸਰੀ।
ਇਹ ਮਹਾਰਾਜ ਜੀ ਕਹਿੰਦੇ ਉਹ ਵੀ ਸੂਤਕ ਹੀ ਆ, ਉਹ ਖਾਈ ਜਾਂਦੇ ਅਸੀਂ ਪਕਾ ਪਕਾ ਕੇ। ਤੇ ਮਹਾਰਾਜ ਜੀ ਕਹਿੰਦੇ ਫਿਰ ਤਾਂ ਹਰ ਦਾਣੇ ਦੇ ਵਿੱਚ ਬ੍ਰਾਹਮਣ ਲੋਕੋ ਸੂਤਕ ਹੀ ਖਾ ਰਹੇ ਆ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਤੇ ਮਹਾਰਾਜ ਜੀ ਕਹਿੰਦੇ ਪਹਿਲੋਂ ਤਾਂ ਸਭ ਤੇ ਪਾਣੀ ਜਿਹੜਾ ਰੋਜ਼ ਜਿਹਦੇ ਤੋਂ ਅਸੀਂ ਬਚ ਹੀ ਨਹੀਂ ਸਕਦੇ, ਸਾਨੂੰ ਜੀਵਨ ਦਿੰਦਾ ਪਾਣੀ, ਜੀਉ ਤੋਂ ਭਾਵ ਜੀਵਨ ਦਿੰਦਾ। ਮਨੁੱਖਾਂ ਨੂੰ ਹੀ ਨਹੀਂ, ਹਰ ਜੀਵ ਨੂੰ ਧਰਤੀ ਦੇ ਨੂੰ ਪਾਣੀ ਜੀਵਨ ਦੇ ਰਿਹਾ। ਪਹਿਲਾ ਪਾਣੀ ਜੀਉ ਹੈ। ਮਹਾਰਾਜ ਜੀ ਕਹਿੰਦੇ ਵੀ ਇਹੀ ਸੂਤਕ ਹੈ, ਤੇ ਇਹਦੇ ਤੋਂ ਬਿਨਾਂ ਬਚ ਜਾਓਗੇ? ਮਹਾਰਾਜ ਜੀ ਕਹਿੰਦੇ ਨਹੀਂ ਬਚ ਸਕਦੇ ਪਾਣੀ ਤੋਂ ਬਿਨਾਂ। ਥੋੜਾ ਦਿਨ ਪਾਣੀ ਨਾ ਮਿਲੇ, ਪਿਆਸ ਲੱਗੇ, ਅਸੀਂ ਵਿਆਕੁਲ ਹੋ ਜਾਂਦੇ ਹਾਂ। ਗਰਮੀ ਦੇ ਵਿੱਚ ਮਿੰਟਾਂ 'ਚ ਮੂੰਹ ਸੁੱਕਦਾ ਹੈ, ਪਿਆਸ ਲੱਗਦੀ ਹੈ ਤੇ ਫਟਾਫਟ ਜਲ ਪੀਂਦੇ ਹਾਂ। ਉਹਦੇ ਵਿੱਚ ਸੂਖਮ ਜੀਵ ਜਿਹੜੇ ਪਾਣੀ ਦੇ ਵਿੱਚ ਹੁੰਦੇ ਹਨ, ਜਿਹੜੇ ਨਜ਼ਰ ਹੀ ਨਹੀਂ ਆਉਂਦੇ। ਤੇ ਪਿਆਰਿਓ ਫਿਰ ਉਹਨਾਂ ਨੂੰ ਕਿਵੇਂ ਅਸੀਂ ਬਾਹਰ ਕੱਢਾਂਗੇ? ਸੋ ਸੂਤਕ ਕਿਵੇਂ ਬਾਹਰ ਕੱਢਾਂਗੇ? ਮਹਾਰਾਜ ਜੀ ਕਹਿੰਦੇ ਹਰ ਚੀਜ਼ ਦੇ ਵਿੱਚ ਹੀ ਸੂਤਕ ਹੈ। ਪਹਿਲਾ ਪਾਣੀ ਜੀਉ ਹੈ, ਜਿਹਦੇ ਨਾਲ ਜਿੰਦਾ ਰਹਿੰਦੇ ਆ ਉਹ ਪਹਿਲਾ ਪਾਣੀ ਹੀ ਹੈ। ਪਵਨ ਗੁਰੂ ਪਾਣੀ ਪਿਤਾ। ਮਹਾਰਾਜ ਨੇ ਦੇਖੋ ਸ਼ਲੋਕ ਵਿੱਚ ਦੱਸਤਾ ਨਾ ਸਾਨੂੰ, ਕਹਿੰਦੇ ਪੌਣ ਗੁਰੂ ਪਾਣੀ ਪਿਤਾ। ਤੇ ਮਹਾਰਾਜ ਜੀ ਕਹਿੰਦੇ ਪਾਣੀ ਪਿਤਾ ਦੀ ਤਰ੍ਹਾਂ ਹੈ, ਸਾਨੂੰ ਜੀਵਨ ਦਾਨ ਦਿੰਦਾ, ਜਿੰਦਿਆਂ ਰੱਖਦਾ। ਪਾਣੀ ਦੇ ਸਰੀਰ ਵਿੱਚ ਵੀ ਮੁੱਕ ਜਾਵੇ ਅਸੀਂ ਖਤਮ ਹੋ ਜਾਵਾਂਗੇ। ਅਗਨ ਸਰੀਰ ਚੋਂ ਖਤਮ ਹੁੰਦੀ ਹੈ, ਮਨੁੱਖ ਖਤਮ ਹੋ ਜਾਂਦਾ। ਪਾਣੀ ਤੋਂ ਬਿਨਾਂ ਸਰੀਰ ਜਿੰਦਿਆਂ ਨਹੀਂ ਰਹਿੰਦਾ। ਤੇ ਮਹਾਰਾਜ ਜੀ ਕਹਿੰਦੇ ਹਰ ਜੀਵ ਜੰਤੂ ਪਾਣੀ ਨਾਲ ਜੀ ਰਿਹਾ। ਤੇ ਮਹਾਰਾਜ ਜੀ ਕਹਿੰਦੇ ਫਿਰ ਸੂਤਕ ਕਿੱਥੇ ਗਿਆ ਫਿਰ? ਜਿਤ ਹਰਿਆ ਸਭ ਕੋਏ, ਕਿਉਂਕਿ ਪੌਦਿਆਂ ਨੂੰ, ਫਲ ਪੌਦਿਆਂ ਨੂੰ ਵੀ ਪਾਣੀ ਚਾਹੀਦਾ। ਮਹਾਰਾਜ ਜੀ ਕਹਿੰਦੇ ਉਹ ਵੀ ਤਾਂ ਹੀ ਹਰੇ ਭਰੇ ਰਹਿੰਦੇ ਹਨ ਜੇ ਉਹਨਾਂ ਨੂੰ ਪਾਣੀ ਮਿਲਦਾ ਰਹੇ, ਤੇ ਜਿੱਦਣ ਪਾਣੀ ਦੇਣਾ ਛੱਡ ਦਈਏ ਉਹ ਵੀ ਸੁੱਕ ਕੇ ਸੜ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹ ਹਰਿਆ ਭਰਿਆ ਕਰਨ ਵਾਸਤੇ ਵੀ ਪਾਣੀ ਦੀ ਵਰਤੋਂ ਕੀਤੀ ਹੈ। ਜਿਤ ਹਰਿਆ ਸਭ ਕੋਏ, ਸਾਰਾ ਕੁਝ ਹਰਿਆ ਭਰਿਆ ਉਹ ਪਾਣੀ ਦੇ ਨਾਲ ਹੀ। ਸੂਤਕ ਕਿਉਂ ਕਰ ਰੱਖੀਐ, ਸੂਤਕ ਪਵੈ ਰਸੋਏ। ਮਹਾਰਾਜ ਜੀ ਨੇ ਜਵਾਬ ਦਿੱਤਾ, ਕਹਿੰਦੇ ਭਾਈ ਸੂਤਕ ਤੋਂ ਕਿਵੇਂ ਬਚੀਏ? ਸੂਤਕ ਤਾਂ ਸਾਡੀ ਰਸੋਈ ਦੇ ਵਿੱਚ ਹੈ, ਰਸੋਈ ਦੇ ਹਰ ਦਾਣੇ ਦੇ ਵਿੱਚ ਸੂਤਕ ਵਸਦਾ ਹੈ। ਨਾਨਕ ਸੂਤਕ ਏਵ ਨਾ ਉਤਰੈ, ਗਿਆਨ ਉਤਾਰੈ ਧੋਏ। ਫਿਰ ਮਹਾਰਾਜ ਜੀ ਪਹਿਲੋਂ ਬਚਨ ਕਰਕੇ, ਸਵਾਲ ਕਰਕੇ ਉਹ ਬ੍ਰਾਹਮਣਾਂ ਅੱਗੇ ਫਿਰ ਆਨਸਰ ਦਿੰਦੇ ਨੇ, ਭਾਈ ਸੂਤਕ ਤੋਂ ਇਵੇਂ ਬਚਿਆ ਜਾ ਸਕਦਾ। ਨਾਨਕ ਸੂਤਕ ਏਵ ਨਾ ਉਤਰੈ। ਮਹਾਰਾਜ ਜੀ ਕਹਿੰਦੇ ਕਰਮ ਕਾਂਡਾਂ ਨਾਲ ਸੂਤਕ ਨਹੀਂ ਲਹਿਣਾ, ਗਿਆਨ ਉਤਾਰੈ ਧੋਏ। ਸੱਚੇ ਗੁਰੂ ਦਾ ਗਿਆਨ ਦੇ ਨਾਲ, ਗੁਣਾਂ ਦੇ ਨਾਲ ਇਹ ਸੂਤਕ ਨੂੰ ਲਾਹ ਸਕਦੇ ਆ। ਮਹੱਲਾ ਪਹਿਲਾ।
ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਕਹਿੰਦੇ ਮਨ ਦਾ ਵੀ ਸੂਤਕ ਹੈ, ਲੋਭ ਕਰਦੇ ਆ ਜੀਭਾ ਦਾ, ਲਾਲਚ ਕਰਦੇ ਆ, ਉਹ ਵੀ ਸੂਤਕ ਹੈ। ਮਨ ਕਾ ਸੂਤਕ ਲੋਭ ਹੈ, ਲੋਭ ਕਰਨਾ, ਲਾਲਚ ਕਰਨਾ, ਇਹ ਵੀ ਸੂਤਕ ਦੀ ਤਰ੍ਹਾਂ। ਮਹਾਰਾਜ ਜੀ ਕਹਿੰਦੇ ਜਿਹਬਾ ਸੂਤਕ ਕੂੜ, ਜਿਹੜਾ ਕੂੜ ਬੋਲਦੇ ਆ ਜਿਹਬਾ ਦੇ ਨਾਲ, ਕੂੜ ਖਾਂਦੇ ਆ, ਲਾਲਚ ਕਰਦੀ ਹੈ ਜਿਹਬਾ, ਉਹ ਵੀ ਸੂਤਕ ਹੀ ਹੈ। ਮਹਾਰਾਜ ਜੀ ਕਹਿੰਦੇ ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰ ਤਰਹਿ ਪਰ ਧਨ ਰੂਪ। ਮਹਾਰਾਜ ਜੀ ਕਹਿੰਦੇ ਅੱਖਾਂ ਨਾਲ ਜਿਹੜਾ ਦੇਖਣਾ ਹੈ ਨਾ, ਮਹਾਰਾਜ ਜੀ ਕਹਿੰਦੇ ਉਹ ਵੀ ਸੂਤਕ ਦੀ ਤਰ੍ਹਾਂ ਹੈ। ਕਿਸੇ ਵੱਲ ਮਾੜੀ ਨਿਗਾਹ ਨਾਲ ਦੇਖਣਾ, ਮਹਾਰਾਜ ਜੀ ਕਹਿੰਦੇ ਵੇਖਣਾ ਪਰ ਤਰੈ, ਪਰਾਈ ਇਸਤਰੀ ਵੱਲ ਮਾੜੀ ਨਿਗਾਹ ਨਾਲ ਤੱਕਣਾ, ਮਹਾਰਾਜ ਜੀ ਕਹਿੰਦੇ ਸੂਤਕ ਤੋਂ ਘੱਟ ਨਹੀਂ ਹੈ, ਇਹ ਵੀ ਸੂਤਕ ਦੀ ਤਰ੍ਹਾਂ। ਪਰ ਧਨ ਰੂਪ, ਮਹਾਰਾਜ ਜੀ ਕਹਿੰਦੇ ਪਰਾਇਆ ਧਨ ਤੇ ਪਰਾਇਆ ਰੂਪ ਤੱਕਦੇ ਆ ਜਦੋਂ, ਮਹਾਰਾਜ ਜੀ ਕਹਿੰਦੇ ਇਹ ਵੀ ਸੂਤਕ ਦੀ ਤਰ੍ਹਾਂ ਹੈ। ਉਹਦਾ ਤਾਂ ਖਿਆਲ ਕਰ ਲਿਆ ਬ੍ਰਾਹਮਣੋ, ਇਹਦਾ ਖਿਆਲ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਬ੍ਰਾਹਮਣ ਲੋਕੋ, ਉਹ ਚੀਜ਼ਾਂ ਦਾ ਤਾਂ ਤੁਹਾਨੂੰ ਖਿਆਲ ਹੈ, ਕਰਮ ਕਾਂਡਾਂ ਦਾ, ਲੋਕਾਂ ਨੂੰ ਵਹਿਮਾਂ 'ਚ ਫਸਾਉਂਦੇ ਹੋ। ਮਹਾਰਾਜ ਜੀ ਕਹਿੰਦੇ ਪਰ ਇਹ ਚੀਜ਼ ਦਾ ਤੁਹਾਨੂੰ ਕੋਈ ਖਿਆਲ ਨਹੀਂ ਹੈ। ਕੰਨੀ ਸੂਤਕ ਕੰਨ ਪੈ ਲਾਏ ਤਬਾਰੀ ਖਾਏ। ਮਹਾਰਾਜ ਜੀ ਕਹਿੰਦੇ ਕੰਨਾਂ ਦੇ ਵਿੱਚ ਵੀ ਸੂਤਕ ਹੈ, ਕੰਨਾਂ ਦੇ ਜਾਣ ਨਾਲ ਨਿੰਦਿਆ ਸੁਣਦੇ ਆ, ਮਾੜੀਆਂ ਗੱਲਾਂ ਚੰਗੀਆਂ ਲੱਗਦੀਆਂ ਹਨ, ਸੰਸਾਰੀ ਗੀਤ ਗੰਦੇ ਗੀਤ ਚੰਗੇ ਲੱਗਦੇ ਹਨ, ਅੱਖਾਂ ਨਾਲ ਗੰਦੀਆਂ ਚੀਜ਼ਾਂ ਦੇਖਦੇ ਆ ਉਹ ਚੰਗਾ ਲੱਗਦਾ ਹੈ। ਮਹਾਰਾਜ ਜੀ ਕਹਿੰਦੇ ਕੰਨੀ ਸੂਤਕ ਕੰਨ ਪੈ ਲਾਏ ਤਬਾਰੀ ਖਾਏ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਪਾਤਸ਼ਾਹ ਜੀ ਅੱਗੇ ਜਵਾਬ ਦਿੰਦੇ, ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ। ਤੇ ਮਹਾਰਾਜ ਜੀ ਕਹਿੰਦੇ ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ। ਤੇ ਮਹਾਰਾਜ ਜੀ ਕਹਿੰਦੇ ਹੰਸ ਦੀ ਤਰ੍ਹਾਂ ਸੀ, ਪਰ ਮਾੜੇ ਕਰਮ ਕਰਕੇ, ਔਗਣਾ ਕਰਕੇ ਇਹਨੂੰ ਜਮਪੁਰ ਵਿੱਚ ਜਾਣਾ ਪੈਂਦਾ, ਜਮਾਂ ਦੀ ਫਾਹੀ ਇਹਨੂੰ ਲੱਗਦੀ ਹੈ। ਮਹਾਰਾਜ ਜੀ ਕਹਿੰਦੇ ਬ੍ਰਾਹਮਣੋ ਅੱਗੇ ਜਮਪੁਰ ਤਿਆਰ ਹੈ, ਜਮਾਂ ਤੋਂ ਨਹੀਂ ਸਾਨੂੰ ਕੋਈ ਬਚਾ ਸਕਦਾ ਜੇ ਅਸੀਂ ਇਹ ਕਰਮ ਕਾਂਡਾਂ ਦੇ ਵਿੱਚ ਫਸੇ ਰਹੇ, ਇਹ ਸੰਸਾਰ ਦੇ ਲੋਕਾਂ ਨੂੰ ਭਰਮਾਂ ਵਿੱਚ ਫਸਾਉਂਦੇ ਰਹੇ, ਕਰਮਾਂ ਦੇ ਵਿੱਚ ਯਕੀਨ ਰੱਖਦੇ ਰਹੇ। ਮਹਾਰਾਜ ਜੀ ਕਹਿੰਦੇ ਫਿਰ ਅੱਗੇ ਉਮਰਾਂ ਤਾਂ ਖਤਮ ਹੋਣੀ ਹੈ। ਨਾਨਕ ਹੰਸਾ ਆਦਮੀ ਬੱਧੇ ਜਮਪੁਰ। ਤੇ ਮਹਾਰਾਜ ਜੀ ਕਹਿੰਦੇ ਬੰਨ੍ਹ ਕੇ ਜਮਾਂ ਨੇ ਜਮਪੁਰੀ ਵਿੱਚ ਲੈ ਜਾਣਾ। ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ, ਲੈ ਇਤਬਾਰੀ ਖਾਏ। ਮਹਾਰਾਜ ਜੀ ਕਹਿੰਦੇ ਸਾਰਾ ਕੁਝ ਭਰਮ ਹੈ। ਤੇ ਮਹਾਰਾਜ ਜੀ ਕਹਿੰਦੇ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਜਵਾਬ ਦਿੰਦੇ ਨੇ ਮਹਾਰਾਜ, ਕਹਿੰਦੇ ਜੰਮਣ ਮਰਨਾ ਤੇ ਭਾਈ ਉਹਦਾ ਹੁਕਮ ਹੈ। ਇਹ ਸੂਤਕ ਦੇ ਨਾਲ ਜੰਮਣਾ ਰੁਕ ਜਾਵੇ, ਮਰਨਾ ਰੁਕ ਜਾਵੇ, ਉਹ ਨਹੀਂ ਰੁਕ ਸਕਦਾ। ਜੰਮਣਾ ਜਿਹੜਾ ਉਹ ਵੀ ਉਹਦੇ ਹੁਕਮ ਵਿੱਚ ਹੈ। ਅਨੇਕਾਂ ਲੋਕ ਰੋਜ਼ ਦੇ ਜੰਮਦੇ ਹਨ, ਤੇ ਮਰਨਾ ਜਿਹੜਾ ਉਹ ਵੀ ਉਹਦੇ ਹੁਕਮ 'ਚ ਹੈ, ਉਹਨੂੰ ਵੀ ਅਸੀਂ ਰੋਕ ਨਹੀਂ ਸਕਦੇ। ਸਾਡਾ ਵਹਿਮ ਕਰਨ ਦੇ ਨਾਲ ਕੋਈ ਮਰਨੋਂ ਨਹੀਂ ਹਟੇਗਾ, ਕਿਉਂਕਿ ਉਹ ਵਹਿਮ ਜਿਹੜਾ ਸਾਡੇ ਘਰ ਵਿੱਚ ਵੀ ਮਿਰਤੀ ਹੋ ਸਕਦੀ ਹੈ। ਜਿਹੜਾ ਬ੍ਰਾਹਮਣ ਡਰਦਾ ਹੈ, ਜਿਹੜਾ ਮਨੁੱਖ ਵਹਿਮ ਕਰਦਾ, ਉਹਦੇ ਘਰ ਵਿੱਚ ਕਿਤੇ ਮਿਰਤਿਊ ਨਹੀਂ ਹੋਣੀ। ਇਹ ਸੱਦਾ ਤਾਂ ਸਾਰੇ ਘਰਾਂ ਵਿੱਚ ਆਉਣਾ। ਸਮੇਂ ਸਮੇਂ ਤੇ ਮਹਾਰਾਜ ਜੀ ਕਹਿੰਦੇ ਸੱਦਾ ਆਉਣਾ, ਰੋਜ਼ ਸਵੇਲਾ ਪੜ੍ਹਦੇ ਹਾਂ। ਸੰਬਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸੋ ਮੇਲ। ਸੰਬਤ ਸਾਹ ਲਿਖਿਆ, ਮਹਾਰਾਜ ਜੀ ਕਹਿੰਦੇ ਜਿਹੜਾ ਸਾਇਆ ਲਿਖਿਆ ਨਾ, ਇਹਨੂੰ ਤੁਹਾਨੂੰ ਮੋੜ ਨਹੀਂ ਸਕਦੇ ਤੇ ਆਉਣਾ ਹੀ ਆਉਣਾ ਇੱਕ ਦਿਨ। ਸਾਰੇ ਘਰਾਂ ਵਿੱਚ ਇਹਦੀ ਕੁੰਡਾ ਖੜਕਣਾ, ਆਵਾਜ਼ ਪੈਣੀ ਹੈ, ਇਸ ਤੋਂ ਕੋਈ ਨਹੀਂ ਸਾਨੂੰ ਬਚਾ ਸਕਦਾ। ਤੇ ਮਹਾਰਾਜ ਜੀ ਅੱਗੇ ਦੇਖੋ ਜਵਾਬ ਦਿੰਦੇ ਹਨ ਆਪਣਾ, ਸਭੋ ਸੂਤਕ ਭਰਮ ਹੈ। ਮਹਾਰਾਜ ਜੀ ਕਹਿੰਦੇ ਜਿੰਨਾ ਕੁਝ ਤੁਸੀਂ ਰਚਿਆ ਇਹ ਭਰਮ ਹੈ। ਮਹਾਰਾਜ ਜੀ ਕਹਿੰਦੇ ਆਮੀ ਲੋਕਾਂ ਨੂੰ ਦੂਈ ਦੇ ਵਿੱਚ, ਹੁਮੇ ਦੇ ਵਿੱਚ ਫਸਾਇਆ ਹੋਇਆ, ਜੰਮਣ ਮਰਨਾ ਹੁਕਮ ਹੈ। ਮਹਾਰਾਜ ਜੀ ਕਹਿੰਦੇ ਤਾਂ ਹੁਕਮ ਹੈ ਪਰਮਾਤਮਾ ਦਾ, ਕੋਈ ਆਉਂਦਾ ਕੋਈ ਚਲਾ ਜਾਂਦਾ। ਖਾਣਾ ਪੀਣਾ ਪਵਿੱਤਰ ਹੈ, ਦਿੱਤਨ ਰਿਜ਼ਕ ਸਮਾਏ। ਤੇ ਮਹਾਰਾਜ ਜੀ ਕਹਿੰਦੇ ਖਾਣਾ ਪੀਣਾ ਪਵਿੱਤਰ ਹੈ, ਜਿੰਨਾ ਵੀ ਰਿਜ਼ਕ ਹੈ ਉਹ ਪਵਿੱਤਰ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਭਿੱਟਿਆ ਨਹੀਂ ਕਿਤੇ ਜਾਂਦਾ। ਜਿਵੇਂ ਤੁਸੀਂ ਕਹਿੰਦੇ ਨਾ ਖਾਣਾ ਜਿਹੜਾ ਹੈ ਲੰਗਰ ਆ ਭਿੱਟਿਆ ਗਿਆ, ਤੇ ਮਹਾਰਾਜ ਜੀ ਕਹਿੰਦੇ ਬ੍ਰਾਹਮਣੋ ਉਹ ਭਿੱਟਿਆ ਥੋੜ੍ਹਾ ਜਾਂਦਾ, ਲੰਗਰ ਤਾਂ ਪਵਿੱਤਰ ਹੈ। ਨਾਨਕ ਜਿਨੀ ਗੁਰਮੁਖ ਬੁੱਝਿਆ ਤਿਨਾ ਸੂਤਕ ਨਾਹੀ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਇਹ ਬਿਧ ਨੂੰ ਭਾਈ ਬੁੱਝ ਲਿਆ, ਨਾਨਕ ਜਿੰਨੀ ਗੁਰਮੁਖ, ਜਿਨ੍ਹਾਂ ਗੁਰੂਆਂ ਦੀ ਮੱਤ ਲੈ ਲਈ, ਗੁਰਾਂ ਦੀ ਸਿੱਖਿਆ ਨੂੰ ਧਾਰਨ ਕੀਤਾ ਸੁਣ ਕੇ, ਮਹਾਰਾਜ ਜੀ ਕਹਿੰਦੇ ਉਹ ਇਸ ਬਿੱਧ ਨੂੰ ਬੁੱਝ ਗਏ। ਇਹ ਤੇ ਯਾਰ ਐਵੇਂ ਫਸਾਇਆ ਸੀ ਬ੍ਰਾਹਮਣਾਂ ਨੇ, ਇਹ ਤਾਂ ਕਰਮ ਕਾਂਡ ਸਨ, ਅਸੀਂ ਸਾਰੀ ਜ਼ਿੰਦਗੀ ਲੰਘਾਤੀ ਇਹਨਾਂ ਵਹਿਮਾਂ ਭਰਮਾਂ ਵਿੱਚ ਹੀ। ਤੇ ਮਹਾਰਾਜ ਜੀ ਕਹਿੰਦੇ ਭਾਈ ਗੁਰਮੁਖ ਗੁਰੂ ਦੀ ਮੱਤ ਲੈਣ ਵਾਲੀ ਸਮਝ ਪੈਣੀ ਹੈ, ਤਿੰਨਾਂ ਸੂਤਕ ਨਾਹਿ, ਉਹਨਾਂ ਨੂੰ ਕੋਈ ਸੂਤਕ ਨਹੀਂ ਹੈ, ਕੋਈ ਜੰਮਣ ਮਰਨ ਦਾ ਡਰ ਨਹੀਂ ਹੈ, ਉਹਨਾਂ ਨੂੰ ਸੂਤਕ ਦਾ ਕੋਈ ਡਰ ਨਹੀਂ ਹੈ। ਪੌੜੀ ਅੱਗੇ ਪੌੜੀ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਸਤਿਗੁਰ ਵੱਡਾ ਹੈ ਪਰਮੇਸ਼ਰ, ਉਹਦੀਆਂ ਵਡਿਆਈਆਂ ਵੀ ਉਨੀਆਂ ਹੀ ਵੱਡੀਆਂ ਹਨ। ਸਤਿਗੁਰ ਵੱਡਾ ਕਰ ਸਲਾਹੀਏ। ਮਹਾਰਾਜ ਜੀ ਕਹਿੰਦੇ ਉਹਦੀ ਸਿਫਤ ਗਾਣਾ ਕਰੀਏ, ਜਿਸ ਵਿੱਚ ਵੱਡੀਆਂ ਵਡਿਆਈਆਂ। ਮਹਾਰਾਜ ਜੀ ਕਹਿੰਦੇ ਉਸ ਦੇ ਵਿੱਚ ਗੁਣ ਵੀ ਵੱਡੇ ਹਨ, ਉਹਦੀਆਂ ਵਡਿਆਈਆਂ ਵੀ ਵੱਡੀਆਂ ਨੇ। ਸਹਿ ਮਿਲੈ ਤਾਂ ਨਦਰੀ ਆਈਆਂ। ਤੇ ਮਹਾਰਾਜ ਜੀ ਕਹਿੰਦੇ ਜੇ ਮੇਲ ਹੋਇਆ ਤਾਂ ਹੀ ਉਹ ਨਜ਼ਰ ਆਉਣੀਆਂ ਹਨ। ਸਹਿ ਮਿਲੇ, ਜੇ ਮੇਲ ਬਣਾ ਲਿਆ ਤੇ ਉਹ ਨਜ਼ਰ ਆਉਣਗੀਆਂ ਉਹਦੀਆਂ ਵਡਿਆਈਆਂ, ਨਹੀਂ ਤਾਂ ਆਪਾਂ ਨੂੰ ਕਿੱਥੇ ਦਿਖਦੀਆਂ ਹਨ। ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਜੇ ਭਾਣਾ ਮੰਨਣ ਲੱਗ ਜਾਵਾਂਗੇ, ਉਹਦੇ ਗੁਣ ਲੈ ਲਵਾਂਗੇ, ਉਹਦੀਆਂ ਵਡਿਆਈਆਂ ਨਜ਼ਰ ਆਉਣ ਲੱਗ ਗਈਆਂ, ਫਿਰ ਭਾਣੇ 'ਚ ਆ ਜਾਵਾਂਗੇ, ਫਿਰ ਉਹ ਮਨ ਦੇ ਵਿੱਚ ਆ ਵਸੇਗਾ। ਕਰ ਹੁਕਮ ਮਸਤਕ ਹੱਥ ਧਾਰ ਵਿੱਚ ਮਾਰ ਕੱਢੀਆਂ ਬਰਿਆਈਆਂ। ਫਿਰ ਹੁਕਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਕਰ ਹੁਕਮ ਮਸਤਕ ਹੱਥ, ਜਦੋਂ ਉਹਦਾ ਹੁਕਮ ਦੇ ਵਿੱਚ ਆ ਗਏ, ਫਿਰ ਉਹਨੇ ਮਸਤਕ ਤੇ ਕਰਮ, ਸ਼ੁਭ ਕਰਮਾਂ ਦਾ ਹੱਥ ਰੱਖ ਦੇਣਾ। ਮਹਾਰਾਜ ਜੀ ਦਾ ਕਿਰਪਾ ਦਾ ਹੱਥ ਜਦੋਂ ਮਸਤਕ ਤੇ ਆ ਗਿਆ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਫਿਰ ਅੰਦਰੋਂ ਬੁਰਿਆਈਆਂ ਬੁਰੀਆਂ, ਬੁਰੀ ਮੱਤ ਜਿਹੜੀ ਉਹ ਬਾਹਰ ਕੱਢ ਦੇਣਗੇ ਮਹਾਰਾਜ। ਬੁਰਿਆਈਆਂ ਖਤਮ ਹੋ ਜਾਣਗੀਆਂ, ਔਗਣ ਖਤਮ ਹੋ ਜਾਣਗੇ। ਸਹਿ ਮਿਲੇ ਸਹਿ ਤੁਠੈ ਨੌ ਨਿਧ ਪਾਈਆਂ। ਤੇ ਮਹਾਰਾਜ ਜੀ ਕਹਿੰਦੇ ਸਾਹਿਬ ਤੁੱਠ ਜਾਵੇ, ਜਦੋਂ ਗੁਰੂ ਨੂੰ ਪ੍ਰਸੰਨ ਕਰ ਲਵਾਂਗੇ ਪਰਮੇਸ਼ਰ ਨੂੰ, ਫਿਰ ਨੌ ਨਿਧ ਇਹ ਵਡਿਆਈਆਂ ਮਿਲ ਜਾਣਗੀਆਂ, ਨੌ ਨਿਧੀਆਂ 18 ਸਿੱਧੀਆਂ ਦੀ ਪ੍ਰਾਪਤੀ ਹੋ ਜਾਵੇਗੀ। ਸਹਿ ਮਿਲੇ, ਮਹਾਰਾਜ ਜੀ ਕਹਿੰਦੇ ਸਾਹਿਬ ਦੀ ਜਦੋਂ ਪ੍ਰਾਪਤੀ ਹੋਵੇਗੀ, ਸਹਿ ਤੁੱਠੇ ਨੌ ਨਿਧ ਪਾਈਆਂ। ਮਹਾਰਾਜ ਜੀ ਕਹਿੰਦੇ ਫਿਰ ਜਦੋਂ ਟੁੱਟ ਗਿਆ, ਪ੍ਰਸੰਨ ਹੋ ਗਿਆ, ਜਦੋਂ ਕਰਮ ਕਾਂਡ ਮਾੜੇ ਕਰਮ ਛੱਡ ਦੇ, ਵਹਿਮ ਭਰਮ ਛੱਡ ਕੇ ਪਰਮੇਸ਼ਰ ਦੇ ਚਰਨਾਂ ਨੂੰ ਹਿਰਦੇ ਵਿੱਚ ਟਿਕਾ ਲਿਆ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਸੁੱਖ ਦੇ ਦੇਵੇਗਾ। ਇਹ ਬ੍ਰਾਹਮਣਾਂ ਨੂੰ ਨਹੀਂ ਉਪਦੇਸ਼ ਹੈ, ਦੁਨੀਆ ਨੂੰ ਉਪਦੇਸ਼ ਹੈ ਮਹਾਰਾਜ ਦਾ। ਇੱਕ ਬਹਾਨਾ ਹੁੰਦਾ ਸੀ, ਮਹਾਰਾਜ ਜੀ ਇਕੱਠ ਕਰਕੇ ਸਾਰੀ ਦੁਨੀਆ ਨੂੰ ਇਕੱਠਾ ਉਪਦੇਸ਼ ਬਖਸ਼ਿਸ਼ ਕਰਦੇ ਸੀ। ਅੱਜ ਵੀ ਆਪਾਂ ਇਹ ਪੜ੍ਹੀਏ, ਬਾਣੀ ਸੁਣੀਏ, ਇਹ ਉਹੀ ਨਿੱਤ ਨਵੀਂ ਮਹਾਰਾਜ ਦੀ ਸਿੱਖਿਆ ਹੈ। ਇਹ ਭਾਈ ਅੱਜ ਦੇ ਸ਼ਲੋਕ ਦੀ ਵਿਚਾਰ ਇੱਥੇ ਸ਼ਲੋਕ ਸੰਪੂਰਨ ਹੁੰਦਾ ਹੈ। ਹੁਣ ਅੱਗੇ ਛੋਟੇ ਸ਼ਲੋਕ ਹਨ ਮਹਾਰਾਜ ਦੀ। ਆਸਾ ਜੀ ਦੀ ਵਾਰ ਦੇ ਐਂਡ ਦੇ ਸ਼ਲੋਕ ਜਿਹੜੇ ਨੇ ਉਹ ਛੋਟੇ ਹਨ। ਪਹਿਲੇ ਸ਼ਲੋਕ ਕੁਝ ਵੱਡੇ ਸੀ, ਇਸ ਕਰਕੇ ਅੱਧਾ ਅੱਧਾ ਸ਼ਲੋਕ ਦੀ ਵਿਚਾਰ ਕੀਤੀ ਆਪਾਂ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਪੜ੍ਹਦੇ ਵਿਚਾਰਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।